ਹਾਂਜੀ, ਕੀ ਨਾਮ ਹੈ?
ਨਵਜੀਤ ਸਿੰਘ।
ਨਵਜੀਤ ਜੀ, ਕੈਂਪ ਦੇ ਵਿੱਚ ਪਹੁੰਚੇ ਹੋ ਬਾਬਾ ਜੁਝਾਰ ਸਿੰਘ ਹਸਪਤਾਲ ਦੇ ਵਿੱਚ, ਕੀ ਕੀ ਕੈਂਪ ਦੇ ਵਿੱਚ ਲਗਾਇਆ ਗਿਆ, ਉਹ ਕਿਸ ਪਰਪਸ ਲਈ ਲਗਾਇਆ ਗਿਆ?
ਇਹ ਜਿਹੜਾ ਬਾਬਾ ਜੁਝਾਰ ਸਿੰਘ ਹਸਪਤਾਲ ਵੱਲੋਂ ਕੈਂਪ ਲਵਾਇਆ ਗਿਆ, ਪਹਿਲਾਂ ਤਾਂ ਮੈਂ ਸਾਰੇ ਹੀ ਪ੍ਰਬੰਧਕ ਵੀਰਾਂ ਨੂੰ ਮਤਲਬ ਵਧਾਈ ਦਿੰਦਾ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਅੱਜ ਦੇ ਸਮੇਂ ਇੱਦਾਂ ਦੀ ਪਹਿਲ ਕਦਮੀ ਦੀ ਲੋੜ ਆ। ਅਤੇ ਇਹਨਾਂ ਨੇ ਜਿਹੜਾ ਸ਼ਹੀਦ ਅੱਜ ਅੱਜ ਕੱਲ੍ਹ ਜਿਹੜੇ ਅੱਜ ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਨੂੰ ਮੁੱਖ ਰੱਖਦੇ ਹੋਏ ਮੈਡੀਕਲ ਕੈਂਪ ਲਵਾ ਲਗਾਇਆ। ਇੱਕ ਬਹੁਤ ਹੀ ਅਗਾਂਹ ਵਧੂ ਸੋਚ ਦੀ ਇਹ ਇਹਨਾਂ ਨੇ ਜਿਹੜੀ ਆ ਸ਼ੁਰੂਆਤ ਕੀਤੀ ਆ। ਸੋ ਮੈਡੀਕਲ ਇਸ ਮੈਡੀਕਲ ਕੈਂਪ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਟੈਸਟ ਨੇ ਜਿਹੜੇ ਲੈਬੋਰਟਰੀ ਟੈਸਟ ਨੇ, ਉਹਨਾਂ 'ਤੇ ਪੰਜਾਹ ਪਰਸੈਂਟ ਦਾ ਡਿਸਕਾਊਂਟ ਆ, ਈ ਸੀ ਜੀ ਫ੍ਰੀ ਕਰ ਰਹੇ ਨੇ ਅਤੇ ਸ਼ੂਗਰ ਦਾ ਟੈਸਟ ਫ੍ਰੀ ਹੋ ਰਿਹਾ। ਉਸ ਤੋਂ ਬਿਨਾਂ ਪੰਜ ਦਿਨ ਦੀ ਦਵਾਈ ਆ ਜਿਹੜੀ ਚੈੱਕਅਪ ਤੋਂ ਬਾਅਦ ਉਹ ਵੀ ਫ੍ਰੀ ਦਿੱਤੀ ਜਾ ਰਹੀ ਆ। ਸੋ ਮੈਂ ਤਾਂ ਕਹੂੰਗਾ ਵੀ ਇਹਨਾਂ ਦੀ ਇੱਕ ਚੰਗੀ ਸ਼ੁਰੂਆਤ ਆ ਸਮਰਾਲੇ ਦੇ ਵਿੱਚ। ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਵੀ ਇਹਨਾਂ ਤੋਂ ਸੇਧ ਲੈ ਕੇ ਇੱਦਾਂ ਦੇ ਜਿਹੜੇ ਉਪਰਾਲੇ ਨੇ ਹੋਰ ਹੋਸਪਿਟਲਸ ਵਾਲੇ ਵੀ ਸਾਰੇ ਪ੍ਰਬੰਧਕ ਉਹ ਕਰਨਗੇ।
ਡਾਕਟਰ ਸਾਹਿਬ, ਕੀ ਨਾਮ ਹੈ?
डॉक्टर राजेश कुमार शर्मा, राजेश शर्मा।
ਰਜੇਸ਼ ਜੀ, ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਕੀ ਕੀ ਇਹਦੇ ਵਿੱਚ ਤੁਹਾਡੇ ਅ, ਇੰਤਜ਼ਾਮ ਕੀਤੇ ਗਏ ਨੇ?
जी सर। सबसे पहले तो सत श्री अकाल जी सबको। अपने यहाँ पे आज मेडिकल चेकअप फ्री है जी, पाँच दिन की मेडिसिन फ्री है जी, और जो टेस्ट है उस पर फिफ्टी परसेंट डिस्काउंट है जी।
इसके अलावा और क्या क्या है इस पे कैंप में आप?
यहाँ पे शुगर फ्री हो रही है जी, ई सी जी फ्री हो रही है, और हर तरह का जो भी मेडिसिन रिलेटेड कोई भी प्रॉब्लम है उसका हर कंसल्टेशन फ्री है जी।
ਕਿੰਨੇ ਦਿਨ ਦਾ ਕੈਂਪ ਹੈ ਜੀ ਇਹ?
ये इक्कीस से इकतीस तक।
ਔਰ ਹਸਪੀਟਲ 'ਚ ਇਸ ਤੋਂ ਇਲਾਵਾ ਕੀ ਕੀ ਫੈਸਿਲਿਟੀਆਂ ਨੇ ਦਿੱਤੀਆਂ ਜਾ ਰਹੀਆਂ ਨੇ ਜਿਹੜੀਆਂ ਪੇਸ਼ੈਂਟ ਨੂੰ?
अपने इमरजेंसी हो गई जी, किसी भी तरह की इमरजेंसी, आगे जाके अब जल्दी हम एम्बुलेंस सेवा भी कर देंगे, फ्री एम्बुलेंस सेवा होगी और twenty four hours into seven.
ਇਹ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ, ਇਸ ਦੇ ਸੰਬੰਧ ਵਿੱਚ ਕੈਂਪ ਲਗਾਇਆ ਗਿਆ ਜੀ ਇਹ?
हाँ जी।
ਜੀ, ਕੀ ਨਾਮ ਹੈ ਜੀ?
ਕੌਰ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਹੈ ਜੀ?
ਪਿੰਡ ਮੌਲੀ ਹੈ ਜੀ।
ਅੱਛਾ, ਹਸਪਤਾਲ ਦੇ ਵਿੱਚ ਆਏ ਹੋ, ਕੈਂਪ ਲੱਗਿਆ ਹੈ, ਕੀ ਚੈੱਕ ਕਰਾਇਆ ਜੀ?
ਮੈਂ ਸ਼ੂਗਰ ਅਤੇ ਕਿਡਨੀਆਂ ਦਾ ਚੈੱਕ ਕਰਾਇਆ ਜੀ।
ਔਰ ਇਹ ਫ੍ਰੀ ਹੈ ਮੈਡੀਕਲ ਕੈਂਪ ਲੱਗਿਆ ਜੀ? ਕੋਈ ਪੈਸਾ ਲੱਗਿਆ ਜੀ?
ਹਾਂਜੀ, ਫ੍ਰੀ ਜੀ। ਨਹੀਂ ਜੀ।
ਕੋਈ ਦਵਾਈ ਦਵਾਈ ਦਿੱਤੀ ਆ?
ਦਵਾਈਆਂ ਦਿੱਤੀਆਂ ਨੇ ਜੀ।
ਉਹ ਫ੍ਰੀ ਆਫ ਕਾਸਟ ਦਿੱਤੀ ਆ?
ਹਾਂਜੀ, ਫ੍ਰੀ ਜੀ।
ਹਸਪੀਟਲ 'ਚ ਆਏ ਹੋ, ਕਿੱਦਾਂ ਲੱਗਿਆ ਹਸਪੀਟਲ ਇਹ?
ਹੈ ਜੀ, ਹੋਸਪਿਟਲ ਬਹੁਤ ਵਧੀਆ ਲੱਗਿਆ ਜੀ।
ਔਰ ਡਾਕਟਰਾਂ ਦਾ ਜਿਹੜਾ ਦੇਖ ਰਹੇ ਨੇ, ਉਹ ਕਿੱਦਾਂ ਲੱਗੇ ਰਿਹਾ ਡਾਕਟਰ?
ਉਹ ਵੀ ਬਹੁਤ ਵਧੀਆ ਸੁਭਾਅ ਜੀ ਡਾਕਟਰ ਸਾਹਿਬ ਦੀ। ਹਾਂਜੀ।
ਇੱਦਾਂ ਦਾ ਹਸਪੀਟਲ ਆਪਣੇ ਏਰੀਏ 'ਚ ਹੋਰ ਹੈਗਾ ਕਿ ਨਹੀਂ?
ਨਾ, ਕੋਈ ਨਹੀਂ, ਸਮਰਾਲੇ 'ਚ ਇਹੀ ਹੈ ਜੀ ਇੱਕ। ਹਾਂਜੀ। ਗ ਹੋਰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਗਰੀਬਾਂ ਦਾ ਇਲਾਜ ਜੀ ਬਿਲਕੁਲ ਮੁਫਤ ਹੋਣਾ ਚਾਹੀਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਹਸਪੀਟਲ ਬਾਰੇ? ਜਿੱਦਾਂ ਉਰੇ ਮੁਫਤ ਇਲਾਜ ਹੋ ਰਿਹਾ, ਉਹ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਹਾਂਜੀ, ਉਹ ਮੈਨੂੰ ਵਧੀਆ ਲੱਗ ਰਿਹਾ ਜੀ ਇਲਾਜ ਜੀ।
ਰਾਜਾ ਸਾਹਿਬ, ਉਦਘਾਟਨ ਤੇ ਪਹੁੰਚੇ ਹੋ ਮੈਡੀਕਲ ਕੈਂਪ ਦੇ, ਕੀ ਕਹਿਣਾ?
ਅ, ਬਹੁਤ ਖੁਸ਼ੀ ਦੀ ਗੱਲ ਹੈ, ਅ, ਬਾਬਾ ਜੁਝਾਰ ਸਿੰਘ ਮੈਡੀਕਲ ਹਸਪੀਟਲ ਵੱਲੋਂ ਇੱਥੇ ਅੱਜ ਫ੍ਰੀ ਮੈਡੀਕਲ ਕੈਂਪ ਲਾਇਆ ਹੈ। ਇਹੋ ਜਿਹੇ ਕੈਂਪਾਂ ਦੀ ਲੋੜ ਹੈ ਲੋਕਾਂ ਨੂੰ। ਅੱਜ ਕੱਲ੍ਹ ਟੈਨਸ਼ਨਸ ਬਹੁਤ ਨੇ, ਹਾਰਟ ਦੀਆਂ ਬੜੀਆਂ ਪ੍ਰੋਬਲਮਸ ਨੇ, ਸ਼ੂਗਰ ਦੀਆਂ ਬੜੀਆਂ ਪ੍ਰੋਬਲਮਸ ਨੇ, ਉਹ ਸਾਰੀਆਂ ਬਿਮਾਰੀਆਂ ਦਾ ਇੱਥੇ ਇਹਨਾਂ ਨੇ ਅੱਜ ਫ੍ਰੀ ਮੈਡੀਕਲ ਕੈਂਪ ਰੱਖਿਆ, ਉਹਦੀ ਮੈਨੂੰ ਬੜੀ ਖੁਸ਼ੀ ਹੈ। ਮੈਂ ਵਧਾਈ ਦਿੰਦਾ ਹਸਪੀਟਲ ਦੇ ਪ੍ਰਬੰਧਕਾਂ ਨੂੰ ਅਤੇ ਇਹਨਾਂ ਨੂੰ ਵਾਹਿਗੁਰੂ ਸਫਲਤਾ ਬਖਸ਼ੇ।
ਉਹ ਕਿੱਦਾਂ ਦਾ ਲੱਗਿਆ ਹਸਪੀਟਲ ਪਹੁੰਚ ਕੇ, ਇਹਨਾਂ ਦੇ ਜਿਹੜੇ ਇੰਤਜ਼ਾਮ ਨੇ?
ਹਸਪੀਟਲ ਨਵਾਂ ਬਣਿਆ ਪਰ ਇੰਤਜ਼ਾਮ ਬਹੁਤ ਅੱਛੇ ਕੀਤੇ ਹੋਏ ਨੇ। ਮੈਨੂੰ ਮੈਂ ਜਦੋਂ ਇਹਦੀ ਸ਼ੁਰੂਆਤ ਹੋਈ ਉਦੋਂ ਵੀ ਮੈਂ ਆਇਆ ਸੀ, ਮੈਨੂੰ ਲੱਗਿਆ ਕਾਫੀ ਬਿਹਤਰ ਹੈ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਇੰਪਰੂਵਮੈਂਟ ਕੀਤੀ ਹੈ ਔਰ ਸਮਾਂ ਲੱਗਦਾ, ਮੈਨੂੰ ਲੱਗਦਾ ਇਹ ਲੀਡਿੰਗ ਹਸਪੀਟਲ ਹੋਏਗਾ ਇਲਾਕੇ ਦਾ ਆਉਣ ਵਾਲੇ ਸਮੇਂ 'ਚ।
ਸ਼ਹਿਰ ਦੇ ਲੋਕਾਂ ਨੂੰ ਇਸ ਹਸਪੀਟਲ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ?
ਇਹ ਲੋਕਾਂ ਨੂੰ ਫਾਇਦਾ ਉਠਾਉਣਾ ਚਾਹੀਦਾ, ਜੇ ਇੱਕ ਚੰਗੀ ਮੈਡੀਕਲ ਫੈਸਿਲਿਟੀਜ਼ ਅਵੇਲੇਬਲ ਨੇ, ਕੁਆਲੀਫਾਈਡ ਡਾਕਟਰ ਨੇ, ਉਹਨਾਂ ਦਾ ਫਾਇਦਾ ਉਠਾਉਣਾ ਚਾਹੀਦਾ ਲੋਕਾਂ ਨੂੰ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।